BSNL ਅਤੇ DOT ਪੈਨਸ਼ਨਰ ਐਸੋਸੀਏਸ਼ਨ ਦੇ ਪ੍ਰਧਾਨ ਓਮ ਪ੍ਰਕਾਸ਼ ਨੇ ਪਟਿਆਲਾ ਦੇ BSNL ਦਫ਼ਤਰ ਦੇ ਬਾਹਰ ਆਪਣੀਆਂ ਮੰਗਾਂ ਨੂੰ ਲੈ ਕੇ ਨਾਰੇਬਾਜ਼ੀ ਅਤੇ ਰੋਸ ਪ੍ਰਦਰਸ਼ਨ ਕੀਤਾ। ਉਹਨਾਂ ਦੇ ਨਾਲ ਕੁਲਦੀਪ ਕੌਰ, 우ਸ਼ਾ ਰਾਣੀ, ਰਸ਼ਪਾਲ ਸਿੰਘ, ਰਾਜਕੁਮਾਰ ਮਲੇਸ਼ਵਰ ਕੁਮਾਰ, ਤਰਲੋਚਨ ਸਿੰਘ, ਜੋਰਾ ਸਿੰਘ, ਰਗਵੀਰ ਸਿੰਘ, ਦਲਵੀਰ ਸਿੰਘ, ਪਰਸ਼ੋਤਮ ਦਾਸ ਆਦਿ ਮੈਂਬਰ ਮੌਜੂਦ ਰਹੇ। मर्द कराहेंद्रसेंट बैंड प्लैटफॉर्म आगे बढ़ो ਚਾਰੀ ਕੀਤਾ ਆਵਾਜ਼ ਕੀ ਨਾਮ ਤੁਹਾਡਾ ਜੀ ओमप्रकाश ਸੈਣੀ ਮੇਰਾ ਨਾਮ ਹੈ ਜੀ ਮੈਂ ਸਰਕਲ ਸਰਕੀ ਪੰਜਾਬ ਬੀਡੀਪੀ ਇੰਡੀਆ ਜੀ ਸਾਡੀ ਜਿਹੜੀ ਅੱਜ ਇਹ ਧਰਨਾ ਮਰੇ ਲੱਗ ਰਿਹਾ ਇਹ ਸਾਡੀ ਇੱਕ ਮੁੱਖ ਮੰਗ ਹੈ ਇਹ ਨੀਲਾ ਪੌਣ ਮੇਨ ਗੇਟ ਦੇ ਅੱਗੇ ਬੀਏ ਬੀਐਸਐਨਐਲ ਦੀ ਮੇਨ ਗੇਟ ਦੇ ਅੱਗੇ ਧਰਨਾ ਸਾਡਾ ਦਿੱਤਾ ਜਾ ਰਿਹਾ ਹੈ ਇਹ ਦਰਨਾ ਸਰਕਾਰਾਂ ਚ ਵੀ ਲੱਗ ਰਿਹਾ ਹੈ ਇਹ ਦਰਨਾ ਆਲ ਇੰਡੀਆ ਲੈਵਲ ਤੇ ਵੀ ਚੱਲ ਰਿਹਾ ਸਾਡੀ ਇੱਕ ਹੀ ਇਸ ਤਮੁਖ ਮੰਗ ਹੈ ਵੀ ਇੱਕ ਇੱਕ ਹਸਤਾਰਾਂ ਤੋਂ ਸਾਡਾ ਜਿਹੜਾ ਪੈਨਸ਼ਨ ਰਿਵਾਈਜ਼ ਕੀਤੀ ਜਾਵੇ ਕਿਉਂਕਿ ਇੱਕ ਇੱਕ ਹਸਤਾਰਾਂ ਤੋਂ ਗਵਰਨਮੈਂਟ ਨੇ ਸਾਡੇ ਨਾਲ ਵਾਦਾ ਕਰਿਆ ਥਾ ਜਦੋਂ BSNL ਬਣਿਆ ਥਾ 2000 ਦੇ ਅੰਦਰ 2000 ਦੇ ਅੰਦਰ ਜਦੋਂ BSNL ਬਣਿਆ ਥਾ ਸਾਡੇ ਨਾਲ ਕਿਹਾ ਗਿਆ ਥਾ ਵੀ ਥੋੜੀ 10 ਸਾਲ ਬਾਅਦ ਪੈਨਸ਼ਨ ਅਰਵਾਈਜ ਹੋਇਆ ਕਰੇਗੀ ਜਦੋਂ ਕਿ ਪਹਿਲੀ ਪੈਨਸ਼ਨ ਸਾਡੀ 2006 ਚ ਰਵਾਈਜ ਹੋਗੀ ਉਸ ਤੋਂ ਬਾਅਦ 2017 ਤੱਕ 7 ਸਾਲ ਹੋ ਗਏ ਨੇ ਸਾਡੀ ਪੈਨਸ਼ਨ ਰਵਾਈਜ ਨਹੀਂ ਹੋਈ ਹੈ ਸਾਡੀ ਪੈਨਸ਼ਨ ਨੂੰ ਰਿਵਾਈਜ ਕੀਤਾ ਜਾਵੇ ਜੋ ਕਿ ਸਾਡੀ ਮੁੱਖ ਮੰਗ ਹੈ ਸਾਰੇ ਪੈਨਸ਼ਨਰ ਬੀਐਸਐਨਲ ਡਾਊਟ ਪੈਨਸ਼ਨਰਾਂ ਦੀ ਜਿਹੜੇ ਔਕਤੀ ਨੇ ਜਿਹੜੇ ਬੀਐਸਐਨਲ ਚ ਔਕਤੀ ਹੈ BSL ਤੋਂ ਨੌਜਵਾਨ ਕਰਿਆ ਡਾਟ ਤੋਂ ਇਧਰ ਉਹਨਾਂ ਦੀ ਮੰਗ ਹੈ ਕਿ ਸਾਨੂੰ ਜਿਹੜਾ ਇੱਕ ਇੱਕ ਤਾਰਾਂ ਤੋਂ 119% ਪੰਜ ਡੀ ਅਮਰਜ ਕਰਕੇ ਬੇਸਿਕ ਦੇ ਵਿੱਚ ਮਿਲਾ ਕੇ ਤੇ 15% ਬੈਨੀਫਿਟ ਦੇ ਕੇ ਸਾਡੀ ਬੇਸਿਕ ਬਣਾਈ ਜਾਵੇ ਅਸੀਂ ਇਹੀ ਮੁੱਖ ਮੰਗ ਦੇ ਉੱਪਰ ਆਪਣਾ ਅੱਜ ਜ਼ੋਰ ਦੇ ਰਹੇ ਹਾਂ ਸਾਡੇ ਹਰ ਕੰਨ ਧਰਨੇ ਲੱਗੇ ਆਂ ਪੰਜਾਬ ਦੇ ਅੰਦਰ ਸਾਡਾ ਪਟਿਆਲਾ ਅੰਬਰਸਰ ਕਪੂਰਥਲੇ ਦੇ ਅੰਦਰ ਐਸਐਸਏ ਲੇਬਲ ਤੇ ਦਰਨਾ ਚਾਹ ਚੱਲ ਰਿਹਾ ਸਾਡੀ ਯੂਨੀਅਨ ਨੂੰ ਆਰਡਰ ਹੋਏ ਤੇ ਵੀ ਤੁਸੀਂ ਜਿਹੜਾ ਹੈ ਕਰਨੇ ਐਸਐਸਏ ਲੇਬਲ ਤੇ ਦੇਣੇ ਆ ਅਸੀਂ ਅੱਜ ਆਪਣੇ ਘਰ ਨੇ ਐਸਐਸਏ ਲੇਬਲ ਤੇ ਦੇ ਰਹੇ ਆ ਬਾਕੀ ਐਸੋਸੀਏਸ਼ਨਾਂ ਆਪਣੇ ਧਰਨੇ ਜਿਨ੍ਹਾਂ ਦਿੱਤੇ ਉਹਨਾਂ ਦੀ ਡਿਊਟੀ ਲੱਗੀ ਹੈ ਉੱਥੇ ਦੇ ਰਹੇ ਨੇ ਸਾਡੀ ਮੁੱਖ ਮੰਗ ਇਹੀ ਹੈ ਕਿ ਸਾਡੀ ਇੱਕ ਇੱਕ ਸਤਾ ਦਾ ਪੈਨਸ਼ਨ ਰਿਵਾਈਜ਼ ਜੀ ਕਰੀ ਜਾਵੇ ਸਾਡੀ ਮੋਦੀ ਸਰਕਾਰ ਨੂੰ ਰਿਕਵੈਸਟ ਹੈ ਦੂਰ ਸੰਚਾਰ ਮਨਿਸਟਰ ਨੂੰ ਰਿਕਵੈਸਟ ਹੈ ਕ ਸਾਡੀ ਲੰਬੀ ਪਈ ਮੰਗ ਨੂੰ ਜਲਦੀ ਤੋਂ ਜਲਦੀ ਪੂਰਾ ਕਰਿਆ ਜਾਵੇ ਅਸੀਂ ਇਹੀ ਮੰਗ ਜਿਹੜੀ ਆਪਣੀ ਰੱਖੀ ਹੈ ਉਸ ਤੋਂ ਬਾਅਦ ਜੇ ਮੰਗ ਨਾਮ ਨਹੀਂ ਗਈ 12 11 ਨੂੰ ਰਾਮ ਲਿਲਾ ਗਰਾਊਂਡ ਦਿੱਲੀ ਤੋਂ ਜੰਤਰ ਮੰਤਰ ਤੱਕ ਅਸੀਂ ਪ੍ਰਦਰਸ਼ਨ ਕਰਾਂਗੇ ਉਸ ਤੋਂ ਬਾਅਦ ਹੋ ਸਕਦਾ ਅਸੀਂ ਪਾਰਲੀਮੈਂਟ ਦਾ ਘਰ ਵੀ ਕਰੀਏ ਅਵਰ ਲੀਡਰ ਜਿੰਦਾਬਾਦ ਜਿੰਦਾਬਾਦ ਅਵਰ ਲੀਡਰ ਜਿੰਦਾਬਾਦ ਜਿੰਦਾਬਾਦ ਅਵਰ ਲੀਡਰ ਅੱਗੇ अब प्रॉपर्टी बेचने और खरीदने के लिए संपर्क करें फेयर डील प्रॉपर्टीज